ਲਓ ਜੀ ਸੱਜਣੋ, ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਅੱਜ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਅੱਜ ਦੀ ਵੀਡੀਓ ਸਾਡੀ ਰਹੇਗੀ ਘੋੜਿਆਂ ਦੀ ਖੁਰਾਕ ਦੇ ਬਾਰੇ 'ਚ। ਜਿਨ੍ਹਾਂ ਦੇ ਭਰਾਵਾਂ ਦੇ ਮਨ 'ਚ ਡਾਊਟ ਰਹਿੰਦਾ ਕਿ ਘੋੜਿਆਂ ਦਾ ਪਤਾ ਨਹੀਂ ਕਿੰਨਾ ਕੁ ਖਰਚਾ, ਅੱਜ ਫੁੱਲ ਡਿਟੇਲ 'ਚ ਸਭ ਕੁਝ ਦੱਸਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਦਾਣੇ ਦੀ ਕੁਆਲਿਟੀ ਵੀ ਚੈੱਕ ਕਰਵਾਵਾਂਗੇ, ਦਾਣਾ ਵੀ ਦੱਸਾਂਗੇ ਆਪਾਂ ਕਿੱਦਾਂ ਪਾ ਰਹੇ ਹਾਂ। ਇਸ ਟਾਈਮ ਗਰਮੀ ਦਾ ਮੌਸਮ ਆ, ਗਰਮੀ ਦੇ ਮੌਸਮ 'ਚ ਕਿਸ ਤਰ੍ਹਾਂ ਦਾਣਾ ਪਾਈਦਾ, ਸਿਆਲ 'ਚ ਕਿਸ ਤਰ੍ਹਾਂ ਪਾਈਦਾ, ਸਭ ਕੁਝ ਦੱਸਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜਿਹੜੇ ਮੇਰੇ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਹੋਰ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ ਵਧੀਆ ਤੋਂ ਵਧੀਆ। ਬਈ ਸੱਜਣੋ, ਆਹ ਦਾਣਾ ਆਪਾਂ ਰਾਤ ਭਿਉਂ ਕੇ ਰੱਖਿਆ ਸੀ, ਹੁਣ ਮਾਰਨਿੰਗ ਦਾ ਟਾਈਮ ਆ, ਹੁਣ ਇਹਨੂੰ ਪਾਣੀ ਚੋਂ ਬਾਹਰ ਕੱਢਿਆ। ਇਹਦੇ ਵਿੱਚ ਹੈਗੇ ਆ ਢਾਈ ਕਿਲੋ ਚਣੇ, ਢਾਈ ਕਿਲੋ ਜੌਂ, ਢਾਈ ਕਿਲੋ ਮੋਟਾ ਜਵਾ। ਸਾਡੇ ਕੋਲ ਚਾਰ ਜਾਨਵਰ ਆ, ਸੱਤ ਕਿਲੋ ਦੇ ਕਰੀਬ ਇਹ ਦਾਣਾ। ਤੇ ਦਾਣੇ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਵਾਉਂਦੇ ਆ। ਇਹ ਮਿੱਤਰੋ ਚਣਾ ਆ, ਚਣੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਚਣੇ ਦਾ ਰੇਟ ਮਿੱਤਰੋ ਮਾਰਕੀਟ 'ਚ ਇਸ ਟਾਈਮ ਆਪਾਂ ਲਿਆ ਹੈਗਾ ਪਝੱਤਰ ਰੁਪਏ ਕਿਲੋ। ਐਮ ਜੀ ਗੋਲਡ ਦਾ ਚਣਾ ਇਹ। ਤੇ ਆ ਅੱਗੇ ਆ ਗਿਆ ਮਿੱਤਰੋ ਜੌਂ। ਜੌਆਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਘੱਟਾ ਨਹੀਂ ਹੈਗਾ। ਤੇ ਜੌਆਂ ਦਾ ਰੇਟ ਮਿੱਤਰੋ ਰਿਹਾ ਤੀਹ ਰੁਪਏ ਕਿਲੋ। ਕੱਲੀ ਕੱਲੀ ਚੀਜ਼ ਦਾ ਰੇਟ ਵੀ ਦੱਸਾਂਗੇ ਤਾਂ ਨਵੇਂ ਦੋਸਤਾਂ ਨੂੰ ਖਰਚੇ ਦਾ ਪਤਾ ਲੱਗ ਸਕੇ। ਆਹ ਹੈਗਾ ਮਿੱਤਰੋ ਜਵਾ, ਮੋਟਾ ਜਵਾ ਕਹਿੰਦਾ ਇਹਨੂੰ। ਤੇ ਇਹ ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ ਇਸ ਮੌਸਮ 'ਚ ਮਿਲਿਆ। ਬਾਕੀ ਦਾਣੇ ਦੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿੱਤਰੋ ਜੇ ਦਾਣਾ ਪਾਵਾਂਗੇ ਤੇ ਜਾਨਵਰ ਤੰਦਰੁਸਤ ਰਹੇਗਾ, ਤੰਦਰੁਸਤ ਰਹੇਗਾ ਤੇ ਸੋਹਣਾ ਲੱਗੇਗਾ, ਤੇ ਜੇ ਸੋਹਣਾ ਨਾ ਲੱਗਿਆ ਤੇ ਕਿਤੇ ਨਾ ਕਿਤੇ ਆਪਣਾ ਸ਼ੌਂਕ ਮਰੇਗਾ। ਇਸ ਕਰਕੇ ਦਾਣਾ ਰੋਜ਼ ਪਾਉਣਾ ਜ਼ਰੂਰੀ ਆ। ਉਹ ਕਬ ਲਓ ਵੀ ਸੱਜਣੋ, ਹੁਣ ਆਪਾਂ ਘੋੜਿਆਂ ਦੇ ਸਟੇਬਲ 'ਚ ਆ ਗਏ ਆ। ਦਾਣਾ ਦੂਸਰੀ ਸਾਈਡ 'ਤੇ ਹੋਇਆ ਸੀ, ਉਧਰੋਂ ਹੁਣ ਇੱਧਰ ਸਟੇਬਲ 'ਚ ਲੈ ਆਂਦਾ। ਇਹ ਵਿੱਚ ਚੋਕਰ ਮਿਕਸ ਕਰਾਂਗੇ। ਜੋ ਜਾਨਵਰ ਛੋਟਾ ਉਹਦਾ ਉਹਦੀ ਕੁਆਂਟੀਟੀ ਨਾਲ ਦਾਣਾ ਪਾਵਾਂਗੇ, ਜੋ ਜਾਨਵਰ ਵੱਡਾ ਉਹਨੂੰ ਉਸ ਹਿਸਾਬ ਨਾਲ ਪਾਵਾਂਗੇ। ਬਾਕੀ ਚੋਕਰ ਵਧੀਆ ਕੁਆਲਿਟੀ ਦਾ ਯੂਜ਼ ਕਰਿਆ ਕਰੋ। ਆਪਾਂ ਸਰਤਾਜ ਸਰਤਾਜ ਕੰਪਨੀ ਦਾ ਕਰੀਦਾ। ਤੇ ਬਾਕੀ ਚੋਕਰ ਮਿਲਾ ਕੇ ਦਾਣਾ ਗਿੱਲਾ ਨਹੀਂ ਰਹੇਗਾ ਜ਼ਿਆਦਾ ਤੇ ਵਧੀਆ ਖਾਧਾ ਜਾਊਗਾ ਜਾਨਵਰ ਨੂੰ। ਇਹ ਮਿੱਤਰੋ ਆਪਣੇ ਕੋਲ ਹੈਗਾ ਬਾਜ ਭਾਦਲੇ ਵਾਲੇ ਦਾ ਬੱਚਾ। ਬਾਜ ਭਾਦਲੇ ਵਾਲਾ ਇਹ ਦੁਨੀਆ 'ਚ ਨਹੀਂ ਰਿਹਾ ਤੇ ਇਹ ਉਹਦਾ ਬੱਚਾ ਹੈਗਾ, ਛੇ ਮੰਥ ਇਹਦੀ ਏਜ ਹੋ ਗਈ। ਤੇ ਆਹ ਮਿੱਤਰੋ ਦੋ ਨੰਬਰ ਦੀ ਘੋੜੀ ਵਾਸਤੇ ਬਣਾਵਾਂਗੇ। ਸੈਕਿੰਡ ਨੰਬਰ ਜਾਨਵਰ ਜਿਹੜਾ ਸਾਡਾ ਮਜਨੂ ਘੋੜੇ ਦੀ ਬੱਚੀ ਆ, ਸਤਾਰਾਂ ਮਹੀਨੇ ਉਹਦੀ ਏਜ ਹੋ ਗਈ। ਇਹ ਦਾਣਾ ਅਸੀਂ ਉਹਦੇ ਵਾਸਤੇ ਬਣਾ ਰਹੇ ਹਾਂ। ਤੇ ਚਲੋ ਤੁਹਾਨੂੰ ਮਜਨੂ ਦੀ ਬੱਚੀ ਦਿਖਾਉਨੇ ਆ। ਓਕੇ। ਇਹ ਹੈਗੀ ਆ ਮਿੱਤਰੋ ਸਭ ਤੋਂ ਪੁਰਾਣੀ ਘੋੜੀ ਸਾਡੇ ਕੋਲ। ਆਪਣੇ ਕੋਲ ਤਿੰਨ ਸੂਏ ਸੂਈ ਆ ਤੇ ਤਿੰਨੇ ਬੱਚੇ ਆਪਣੇ ਕੋਲ ਆ ਇਹਦੇ। ਬਾਕੀ ਘੋੜੀ ਦਾ ਪਟਾ ਚੈੱਕ ਕਰੋ ਤੇ ਘੋੜੀ ਕਿਵੇਂ ਲੱਗੀ ਜਰੂਰ ਦੱਸਿਓ ਤੇ ਕਮਰੇ ਬਾਰੇ ਜਰੂਰ ਦੱਸਿਓ ਮਿੱਤਰੋ। ਸਾਡੇ ਸਾਰੇ ਜਾਨਵਰ ਕੱਲੇ ਕੱਲੇ ਕਮਰੇ 'ਚ ਆ ਤੇ ਜਾਨਵਰ ਨੂੰ ਕਦੇ ਬੰਨਿਆ ਨਹੀਂ ਆਪਾਂ, ਆਜ਼ਾਦ ਰੱਖੇ ਆ ਪੂਰੇ। ਲਓ ਮਿੱਤਰੋ, ਬਲੈਕ ਹਾਊਸ ਦਾ ਰਿਐਕਸ਼ਨ ਦੇਖੋ ਦਾਣੇ ਨੂੰ ਵੇਖ ਕੇ।
ਮਿੱਤਰੋ, ਬਾਕੀ ਤੁਹਾਨੂੰ ਦੱਸਦੇ ਹਾਂ ਕਿ ਇੱਕ ਜਾਨਵਰ ਦਾ ਪਰ ਡੇ ਦਾ ਖਰਚਾ ਡੇਢ ਤੋਂ ਦੋ ਸੌ ਰੁਪਈਆ ਆਉਂਦਾ। ਆਪਣੇ ਕੋਲ ਚਾਰ ਜਾਨਵਰ ਆ ਤਕਰੀਬਨ ਰੋਜ਼ ਦਾ ਖਰਚਾ ਸਾਡਾ ਅੱਠ ਸੌ ਰੁਪਏ ਦੇ ਕਰੀਬ ਆਉਂਦਾ। ਅਤੇ ਬਾਕੀ ਜੇ ਜਾਨਵਰ ਨੂੰ ਆਪਾਂ ਫਿੱਟ ਰੱਖਦੇ ਹਾਂ ਅਤੇ ਫਿਰ ਜੇ ਆਪਾਂ ਜਾਨਵਰ ਨੂੰ ਖੁਰਾਕ ਘੱਟ ਦੇਵਾਂਗੇ ਤਾਂ ਜਾਨਵਰ ਸਾਡਾ ਲਿੱਸਾ ਰਹੇਗਾ, ਅਤੇ ਜਾਨਵਰ ਸਾਡਾ ਜੇ ਲਿੱਸਾ ਰਿਹਾ ਤਾਂ ਕਿਤੇ ਨਾ ਕਿਤੇ ਸਾਡਾ ਸ਼ੌਂਕ ਮਰੇਗਾ, ਕਿਉਂਕਿ ਜੋ ਵੀ ਸੱਜਣ ਬਾਹਰੋਂ ਵੇਖਣ ਆਉਣਗੇ ਅਤੇ ਲਿੱਸੇ ਜਾਨਵਰ ਨੂੰ ਕਿਤੇ ਨਾ ਕਿਤੇ ਕੋਈ ਨਿੰਦੇਗਾ ਅਤੇ ਸਾਡਾ ਸ਼ੌਂਕ ਮਰੇਗਾ। ਜੇ ਆਪਾਂ ਜਾਨਵਰ ਨੂੰ ਬਿਲਕੁਲ ਫਿੱਟ ਫਾਟ ਰੱਖਣਾ ਚਾਹੁੰਦੇ ਹਾਂ ਤਾਂ ਡੇਢ ਤੋਂ ਦੋ ਸੌ ਰੁਪਈਆ ਇੱਕ ਜਾਨਵਰ ਦਾ ਪਰ ਡੇ ਦਾ ਖਰਚਾ। ਅਤੇ ਬਾਕੀ ਸਾਡੇ ਜਾਨਵਰ ਤੁਹਾਨੂੰ ਕਿਵੇਂ ਲੱਗੇ? ਅਤੇ ਮਿੱਤਰੋ, ਇੱਕ ਜ਼ਰੂਰੀ ਗੱਲ, ਗਰਮੀ ਦੇ ਵਿੱਚ ਜਿੱਦਾਂ ਸਾਡੇ ਵੱਖੋ ਵੱਖਰੇ ਜਾਨਵਰ ਦਾ ਵੱਖੋ ਵੱਖਰਾ ਕਮਰਾ, ਹਰ ਕਮਰੇ ਦੇ ਵਿੱਚ ਪੱਖਾ, ਹਰ ਕਮਰੇ ਦੇ ਵਿੱਚ ਪਾਣੀ ਜ਼ਰੂਰ ਰੱਖੋ, ਕਿਉਂਕਿ ਜਾਨਵਰ ਦੀ ਸੇਵਾ ਸਾਨੂੰ ਆਪ ਕਰਨੀ ਪਏਗੀ। ਇਸੇ ਤਰ੍ਹਾਂ ਆਪਣਾ ਵੀ ਧਿਆਨ ਰੱਖੋ ਅਤੇ ਜਾਨਵਰਾਂ ਦਾ ਵੀ ਧਿਆਨ ਰੱਖੋ। ਲਓ ਵੀ ਸੱਜਣੋ, ਅੱਜ ਦੀ ਸਾਡੀ ਵੀਡੀਓ ਘੋੜਿਆਂ ਦੀ ਖੁਰਾਕ ਦੇ ਬਾਰੇ 'ਚ ਸੀ, ਅਤੇ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ, ਬਾਕੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਉਮੀਦ ਕਰਦੇ ਹਾਂ ਕਿ ਜੋ ਬੰਦਿਆਂ ਨਵੀਆਂ ਘੋੜੀਆਂ ਰੱਖੀਆਂ ਜਾਂ ਘੋੜੀ ਰੱਖਣਾ ਚਾਹੁੰਦੇ ਆ, ਜਿਨ੍ਹਾਂ ਦੇ ਮਨ 'ਚ ਸ਼ੌਂਕ ਆ, ਉਹਨਾਂ ਨੂੰ ਇਸ ਵੀਡੀਓ ਤੋਂ ਸਹਾਇਤਾ ਮਿਲੇਗੀ ਘੋੜਿਆਂ ਦੀ ਖੁਰਾਕ ਦੇ ਬਾਰੇ 'ਚ। ਇਹ ਮਿੱਤਰੋ ਗਰਮੀ ਦੀ ਖੁਰਾਕ ਦੇ ਬਾਰੇ ਦੱਸਿਆ ਆਪਾਂ, ਸਿਆਲ ਦੀ ਖੁਰਾਕ ਜੋ ਆ ਉਬਾਲ ਕੇ ਪਾਈ ਦੀ ਆ, ਅਤੇ ਉਹਦੇ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਬਾਕੀ ਜੋ ਵੀਰਾਂ ਨੇ ਨਵੀਆਂ ਘੋੜੀਆਂ ਰੱਖੀਆਂ ਨੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਆਪਣੇ ਜਾਨਵਰਾਂ ਦਾ ਅਤੇ ਆਪਣਾ ਖਾਸ ਖਿਆਲ ਰੱਖੋ। ਬਾਕੀ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਇਸੇ ਤਰ੍ਹਾਂ ਹੀ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।